ਸ਼ਕਤੀ! ਜੈ ਭੀਮ! ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਸ਼ਕਤੀ! ਭਗਵਾਨ ਵਾਲਮੀਕੀ ਸ਼ਕਤੀ! ਜੈ ਭੀਮ!
ਪਹੁੰਚੇ ਨੇ ਭਗਵਾਨ ਵਾਲਮੀਕੀ ਮੰਦਰ, ਅੱਜ ਪਹੁੰਚੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਤੇ ਪੂਰੀ ਕਮੇਟੀ ਜਿਹੜੀ ਹੈ ਉਹਨਾਂ ਨੂੰ ਸਨਮਾਨਿਤ ਕਰਦੀ ਹੋਈ ਦਿਖਾਈ ਦੇ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਸੋ ਜਲੰਧਰ ਬਸਤੀ ਸ਼ੇਖ ਅੱਡੇ ਤੋਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਭਗਵਾਨ ਵਾਲਮੀਕੀ ਮੰਦਰ ਜੋ ਅੱਜ ਚਰਨਜੀਤ ਸਿੰਘ ਚੰਨੀ ਜਿਹੜੇ ਪਹੁੰਚੇ ਹੋਏ ਨੇ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਸ਼ਕਤੀ ਭਗਵਾਨ ਵਾਲਮੀਕੀ ਸ਼ਕਤੀ ਜੈ ਭੀਮ!
ਅਮਰ ਹੈ। ਅਮਰ ਹੈ। ਜੈ ਭਾਰਤ।
ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਅੱਜ ਦੇ ਜਿਹੜੀ ਕੇਂਦਰ ਸਰਕਾਰ ਹੈ ਬੀਜੇਪੀ ਦੀ, ਜੋ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਦਿੱਤਾ, ਉਸ ਨੂੰ ਤੋੜਨਾ ਚਾਹੁੰਦੀ ਹੈ, ਉਸ ਨੂੰ ਬਦਲਣਾ ਚਾਹੁੰਦੀ ਹੈ। ਉਹਦੇ ਨਾਲ ਇਹ ਬਾਬਾ ਸਾਹਿਬ ਅੰਬੇਦਕਰ ਦੇ ਨਾਮ ਨੂੰ ਖਤਮ ਕਰਨਾ ਚਾਹੁੰਦੇ ਹੈ। ਆਪਾਂ ਨੇ ਇਸ ਸੰਵਿਧਾਨ ਨੂੰ ਜੋ ਬਦਲ ਰਹੇ ਹੈ, ਇਹਨਾਂ ਦੇ ਖਿਲਾਫ ਲੜਾਈ ਲੜਨੀ ਹੈ, ਇਕੱਠੇ ਹੋਣਾ ਹੈ ਤੇ ਇੱਕ ਤਰਫਾ ਹੋ ਕੇ ਵੋਟ ਪਾਉਣੀ ਹੈ, ਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਸਾਹਿਬ ਦੀ ਜਿਹੜੀ ਸੋਚ ਹੈ, ਉਸ ਨੂੰ ਅੱਗੇ ਲਿਜਾ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੇ ਵਾਲਮੀਕ ਸਮਾਜ ਅਤੇ ਰਵਿਦਾਸ ਸਮਾਜ ਨੂੰ ਇਹ ਜੋੜਨ ਵਾਸਤੇ ਬਹੁਤ ਮਿਹਨਤ ਕਰ ਰਹੇ ਹੈ। ਤੇ ਮੈਂ ਜਦੋਂ ਮੁੱਖ ਮੰਤਰੀ ਬਣਿਆ, ਭਗਵਾਨ ਵਾਲਮੀਕ ਜੀ ਦੇ ਰਾਮ ਤੀਰਥ ਅੰਮ੍ਰਿਤਸਰ ਵਿਖੇ ਅਸੀਂ 28 ਕਰੋੜ ਰੁਪਇਆ ਦਿੱਤਾ ਉਹਨਾਂ ਦੇ ਜੀਵਨ ਨੂੰ ਦਰਸਾਉਣ ਵਾਸਤੇ। ਉੱਥੇ ਦੇ ਪਾਣੀ ਸਰੋਵਰ ਦੀ ਜਿਹੜੀ ਸਫਾਈ ਵਾਸਤੇ ਅਸੀਂ ਮਸ਼ੀਨਾਂ ਦਿੱਤੀਆਂ। ਇਸ ਤੋਂ ਇਲਾਵਾ ਭਾਈ ਜੈਤਾ ਜੀ ਦੀ ਚੇਅਰ ਸਥਾਪਿਤ ਕੀਤੀ ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ ਤੇ ਡੇਰਾ ਬੱਲਾ ਵਿਖੇ 25 ਕਰੋੜ ਰੁਪਇਆ ਦਿੱਤਾ। ਇਸ ਤਰੀਕੇ ਦੇ ਨਾਲ ਜੋ ਦਲਿਤ ਸਮਾਜ ਹੈ, ਅਸੀਂ ਸਾਰਿਆਂ ਨੂੰ ਇਕੱਠੇ ਲੈ ਕੇ ਅੱਗੇ ਵਧਣਾ ਹੈ। ਸਾਡੇ ਸਮਾਜ ਦੇ ਵਿੱਚ ਤਰੇੜ ਪਾਉਣ ਦੀ ਕੋਸ਼ਿਸ਼ ਕਰਦੇ, ਉਹਨਾਂ ਦੀ ਇਹ ਕੋਸ਼ਿਸ਼ ਕਾਮਯਾਬ ਨਹੀਂ ਹੋਣ ਦੇਵਾਂਗੇ। ਤੇ ਅਸੀਂ ਸਾਰੇ ਭਰਾ ਇਕੱਠੇ ਹੋ ਕੇ ਆਉਣ ਵਾਲੇ ਇਲੈਕਸ਼ਨ ਵਿੱਚ ਹੀ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਸੰਵਿਧਾਨ ਨੂੰ ਜੋ ਬਦਲਣ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ, ਉਹਨਾਂ ਨੂੰ ਵਿਫਲ ਕਰਕੇ ਬਾਬਾ ਅੰਬੇਦਕਰ ਸਾਹਿਬ ਦਾ ਝੰਡਾ ਜਿਹੜਾ ਉਹ ਬੁਲੰਦ ਰੱਖਾਂਗੇ।
ਜੈ ਭੀਮ! ਜੈ ਭਾਰਤ! ਜੈ ਭੀਮ!
ਜਿਹੜੇ ਕੰਮ ਵਾ, ਇਹ ਚੰਗੇ ਕੰਮ ਚੰਨੀ ਸਾਹਿਬ ਸਾਡੇ ਕਰੂਗੇ ਜੀ। ਕਹਿੰਦੇ ਘਰ ਘਰ ਚੱਲੀ ਗੱਲ ਤੇ ਚੰਨੀ ਸਾਹਿਬ ਕਰੂਗੇ ਸਭ ਦੇ ਮਸਲੇ ਹੱਲ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਪ੍ਰਧਾਨ ਜੀ, ਤੁਸੀਂ ਵੀ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਚੰਨੀ ਸਾਹਿਬ ਦੀ ਬੜੀ ਇੱਛਾ ਸੀ ਕਿ ਮੈਂ ਮੱਥਾ ਟੇਕਣਾ ਜੀ, ਤੇ ਸਾਡੀ ਗੱਲ ਹੋਈ, ਸਹੋਤਾ ਜੀ ਕਹਿੰਦੇ ਠੀਕ ਹੈ ਜੀ। ਚੰਨੀ ਸਾਹਿਬ ਆਏ, ਉਹਨਾਂ ਨੇ ਮੱਥਾ ਟੇਕਿਆ ਜੀ, ਸਹੋਤਾ ਜੀ ਨੇ ਬਹੁਤ ਭਰਵਾਂ ਸਵਾਗਤ ਕੀਤਾ ਜੀ ਇੱਥੇ। ਔਰ ਚੰਨੀ ਸਾਹਿਬ ਹਮੇਸ਼ਾ ਸਾਡੇ ਸਮਾਜ ਨਾਲ ਖੜੇ ਰਹੇ ਨੇ ਜੀ, ਔਰ ਹਮੇਸ਼ਾ ਹੀ ਖੜੇ ਰਹੇ, ਹਮੇਸ਼ਾ ਸਾਡੇ ਸਮਾਜ ਲਈ ਕੰਮ ਕੀਤਾ ਚੰਨੀ ਸਾਹਿਬ ਨੇ।